ਆ ਗਿਆ ਕਿ ਕੂਲਰ ਤਾਂ ਬੰਦ ਹੋ ਗਿਆ।
ਕੀ ਹਾਕਾ ਮਾਰੀ ਜਾਣੀ ਆ?
ਕੀ ਆਖਾਂ ਮਰ ਨੇ, ਥੱਲੇ ਵੀ ਦੁਨੀਆ ਬਸਦੀ ਆ, ਉੱਥੇ ਮੈਚ ਦੇ ਵਿੱਚ ਹੀ ਵੜੇ ਬੈਠੇ ਹੋ।
ਹੋਰ ਕੀ ਕਰਾਂ, ਇੱਥੇ ਆਂਡੇ ਦਵਾਂ?
ਆਂਡੇ ਦੇ ਦਿਆ ਜਾ, ਕੱਢ ਲਾਂਗੇ ਵਿੱਚੋਂ ਮੁਰਗੀਆਂ ਵੀ। ਤੇ ਮਾੜਾ ਮੋਟਾ ਛੁੱਟੀ ਆ ਤਾਂ ਇਸੇ ਵਿੱਚ ਹੀ ਤਾਂ ਨਹੀਂ ਵੜੇ ਰਹਿਣਾ ਸਵੇਰ। ਬਾਈ ਅੱਜ ਮੈਂ ਇੰਨੀ ਜ਼ਿਆਦਾ ਦੁਖੀ ਆ ਨਾ, ਬਹੁਤ ਦੁਖੀ ਆ, ਮੇਰਾ ਦਿਮਾਗ ਪਾਗਲ ਹੋ ਗਿਆ ਅੱਜ। ਅੱਜ ਘਰੇ ਸੀ ਦੇਖ ਲਓ ਨਰਿੰਦਰ, ਪਰ ਸਾਰਾ ਦਿਨ ਇਸ ਬੰਦੇ ਨੇ ਉੱਪਰ ਤੋਂ ਨੀਚੇ ਨਹੀਂ ਆਇਆ। ਪਤਾ ਕੀ ਕਰਦਾ? ਮੈਚ ਦੇਖਦਾ। ਸਾਰਾ ਦਿਨ ਹੋ ਗਿਆ ਮੈਚ ਦੇਖਦੇ ਨੂੰ। ਮੈਂ ਵੀ ਨਹੀਂ ਬੁਲਾਇਆ, ਮੈਂ ਕਿਹਾ ਤੂੰ ਅੱਜ ਮੈਚ ਹੀ ਦੇਖ ਬੈਠਾ ਰਹਿ। ਵੀ ਦੱਸ ਛੁੱਟੀ ਦਾ ਕੀ ਫਾਇਦਾ ਜੇ ਅੱਜ ਛੁੱਟੀ ਆ, ਘਰੇ ਰਹਿ, ਬੱਚੇ ਵੀ ਬੈਠੇ ਆ, ਮੈਂ ਵੀ ਬੈਠੀ ਆ, ਕੋਈ ਗੱਲਬਾਤ ਕਰ, ਕੋਈ ਕੰਮ ਦੀ ਗੱਲ ਕਰ। ਕੋਈ ਮਤਲਬ ਨਹੀਂ, ਉੱਪਰ ਚੜ੍ਹ ਕੇ ਬੈਠੇ ਹੋਏ ਆ ਤੇ ਪੂਰਾ ਟਾਈਮ ਬਸ ਮੈਚ ਮੈਚ। ਕਿਹਨੇ ਕਿਹਨੇ ਘਰ ਇਹਨਾਂ ਨੇ ਪਤਾ ਨਹੀਂ ਇਸ ਤਰ੍ਹਾਂ ਖਰਾਬ ਕਿਹਦੇ ਕਿਹਦੇ ਦਿਮਾਗ ਕੀਤੇ ਹੋਏ ਆ ਮੈਚਾਂ ਨੇ। ਅੱਜ ਕੱਲ੍ਹ ਇਹ ਆਈ ਪੀ ਐਲ ਜਿਹੜੇ ਚੱਲ ਰਹੇ ਆ ਨਾ, ਬਹੁਤ ਜ਼ਿਆਦਾ ਮੇਰੇ ਲਈ ਤਾਂ ਸਿਰਦਰਦੀ ਬਣੇ ਹੋਏ ਆ। ਪੂਰਾ ਦਿਨ, ਰਾਤ ਨੂੰ ਵੀ ਬਾਰਾਂ ਵੱਜ ਜਾਂਦੇ, ਇੱਕ ਵੱਜ ਜਾਂਦੇ, ਜਦੋਂ ਤੱਕ ਮੈਚ ਚੱਲਦਾ ਗਾ ਪੂਰਾ। ਪਤਾ ਨਹੀਂ ਬਾਰਾਂ ਵਜੇ ਸੌਂਦੇ ਆ, ਗਿਆਰਾਂ ਵਜੇ ਸੌਂਦੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸੋ ਜਾਂਦੀ ਹਾਂ। ਮਤਲਬ ਉਦੋਂ ਤੱਕ ਵੀ ਮੈਚ ਦੇਖੀ ਜਾਣਾ। ਕੀ ਯਾਰ ਇੰਨਾ ਮੈਚ ਦੇਖਣਾ, ਕੀ ਦੇਖਣਾ ਦੱਸ? ਬੜਾ ਦੁਖੀ ਕੀਤਾ ਇਹਨਾਂ ਨੇ ਮੈਨੂੰ। ਆ ਤਾਂ ਮੇਰੇ ਜਵਾਕਾਂ ਨੂੰ ਫਿਕਰ ਆ, ਪੇਪਰ ਇਹਨਾਂ ਦੇ ਹੈਗੇ ਆ। ਮੇਰੇ ਜਵਾਕਾਂ ਦਾ ਕੱਲ੍ਹ ਨੂੰ ਪੇਪਰ ਆ। ਆ ਫਿਰਦੇ ਆ ਭੱਜੇ, ਦੇਖ ਲਾ ਭੱਜੇ ਫਿਰਦੇ ਆ। ਇਹਨਾਂ ਨੂੰ ਕੋਈ ਮਤਲਬ ਹੀ ਨਹੀਂ ਵੀ ਪੇਪਰ ਆ ਸਾਡਾ।
ਗਾਇਸ, ਫੜ ਲਿਆ ਮੈਂ ਗਾਇਸ, ਫੜ ਲਿਆ।
ਹੈਂ, ਪੜ੍ਹ ਕਿੱਥੇ ਲਿਆ? ਮੈਂ ਕੰਮ ਕਰਨ ਨੂੰ ਕਹਿਣੀ ਆ ਨਾ, ਕਦੋਂ ਕਰੇਂਗਾ? ਜਦੋਂ ਕੱਲ੍ਹ ਨੂੰ ਪੇਪਰ ਦੇ ਕੇ ਆ ਕੇ ਉਦੋਂ ਕਰ ਲਈ। ਇਹ ਵੀ ਪਿਓ ਤੇ ਗਏ ਆ ਜਮਾ ਢੀਠ, ਇਹ ਵੀ ਨਹੀਂ ਗੱਲ ਸੁਣਦੇ। ਗਿਆ ਡੰਡੇ ਚੱਕਣ ਦੀ ਲੋੜ ਆ ਫਿਰ ਫਿਰ ਅਗਲਾ ਕਹਿੰਦਾ ਕਿ ਜਨਾਨੀਆਂ ਬੰਦਿਆਂ ਨੂੰ ਐਂ ਕਹਿੰਦੀਆਂ, ਐਂ ਕਹਿੰਦੀਆਂ ਨੇ, ਜਵਾਕਾਂ ਨੂੰ ਕੁੱਟਦੀਆਂ ਨੇ। ਫਿਰ ਕੁੱਟ ਹੀ ਖਾਂਦੇ ਆ, ਹੋਰ ਕੀ ਖਾਂਦੇ ਆ? ਭੱਜ ਗਿਆ ਬਾਹਰ। ਨਿਮਰਤ ਨੇ ਫਿਰ ਵੀ ਕੰਮ ਕਰ ਲਿਆ, ਇਸ ਬੰਦੇ ਨੇ ਨਹੀਂ ਕੀਤਾ। ਆ ਕੇ ਫਿਰ ਕੀ ਸਲਾਹ ਹੋਣਾ? ਕਹਿੰਦਾ ਤੇਰੇ ਪਿਓ ਨੂੰ ਪੁੱਛ ਲਾ, ਥੱਲੇ ਆਉਣਾ ਜਾਂ ਫਿਰ ਮੈਂ ਇੱਥੇ ਚੱਲੀ ਮੈਂ ਤਾਂ। ਉਪਿੰਦਰ, ਹੈਲੋ, ਨੀਚੇ ਵੀ ਦੁਨੀਆ ਵੱਸਦੀ ਹੈ, ਨੀਚੇ ਵੀ ਹੈਗਾ ਪਰਿਵਾਰ। ਮੈਂ ਤਾਂ ਚੱਲੀ, ਦੇਖੀ ਜਾ ਮੈਚ ਤੁਸੀਂ। ਚੱਲੀ ਮੈਂ ਤਾਂ ਘਰ ਛੱਡ ਕੇ।
ਆ ਜਾਓ ਥੱਲੇ। ਕੁਛ ਨਹੀਂ ਸੁਣਦਾ ਉਹਨਾਂ ਨੂੰ, ਕੁਛ ਨਹੀਂ ਸੁਣਦਾ ਬਈ। ਉਹ ਪਿੰਦਰ, ਤੇਰੇ ਪਿਓ ਨੂੰ ਕਹਿ ਕੇ ਆ ਵੀ ਦੁਨੀਆ ਥੱਲੇ ਵੀ ਆ, ਕੱਲੇ ਕੋਠੇ ਤੇ ਨਹੀਂ ਹੈਗੀ ਟੀਵੀ 'ਚ। ਇੱਕ ਤਾਂ ਮੈਚਾਂ ਦੇ ਵਿੱਚ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਬਿਠਾਉਂਦੇ ਅੱਗੇ, ਫਿਰ ਬੰਦਾ ਮੈਚ ਦੱਸ ਕਿਵੇਂ ਛੱਡਦਾ। ਆ ਗਿਆ ਕਿ ਕੂਲਰ ਤਾਂ ਬੰਦ ਹੋ।
ਕੀ ਹਾਕਾ ਮਾਰੀ ਜਾਨੀ ਆ?
ਕੀ ਆਖਾਂ ਮਰ ਨੇ, ਥੱਲੇ ਵੀ ਦੁਨੀਆ ਬਸਦੀ ਆ, ਉੱਥੇ ਮੈਚ ਦੇ ਵਿੱਚ ਹੀ ਬੜੇ ਬੈਠੇ ਹੋ।
ਹੋਰ ਕੀ ਕਰਾਂ, ਇੱਥੇ ਆਂਡੇ ਦਵਾਂ?
ਆਂਡੇ ਦੇ ਦਿਆ ਜਾ, ਕੱਢ ਲਾਂਗੇ ਵਿੱਚੋਂ ਮੁਰਗੀਆਂ ਵੀ। ਤੇ ਮਾੜਾ ਮੋਟਾ ਛੁੱਟੀ ਆ ਤਾਂ ਇਸੇ ਵਿੱਚ ਹੀ ਤਾਂ ਨਹੀਂ ਬੜੇ ਰਹਿਣਾ, ਸਵੇਰ ਦਾ ਦੇਖੀ ਜਾਂਦੇ ਹੋ। ਨਾ ਨਹਾਉਣਾ ਨਾ ਧੋਣਾ,
ਉਹ ਪਟਾਕੇ ਪਾ ਦੇ ਓਏ।
ਨਾ ਨਹਾਉਣਾ ਨਾ ਧੋਣਾ,
ਓਏ ਹਾਏ, ਇੱਕ ਦਿਨ ਦਾ ਰਾਮ ਘਰੇ, ਹੋਰ ਕੀ ਹੈ?
ਸੜੇ ਬੈਠੇ ਆ ਦੇਖੋ ਲੈ।
ਆਏ ਹਾਏ, ਹੋਰ
ਇੱਕ ਦਿਨ ਆਰਾਮ ਆ ਵੀ। ਥੱਲੇ ਵੀ ਮੈਂ ਬੈਠੀ ਆਂਗੀ, ਘਰੇ ਹੈਗੀ ਆ। ਚੱਲੀ ਮੈਂ ਤਾਂ ਮੈਚ ਕਾਹਨਾ ਦੇਖਦਾ, ਉੱਥੇ ਅੱਗੇ ਸੋਹਣੀਆਂ ਸੋਹਣੀਆਂ ਕੁੜੀਆਂ ਬਿਠਾ ਦਿੰਦੇ, ਉਹ ਦੇਖਦਾ
ਹਮ,
ਹੈਂ।
ਮੈਂ ਦੇਖਦਾ
ਮੈਚ ਦੇਖਦਾ, ਕਿੱਥੇ ਧੱਪਾ ਮਾਰਿਆ ਮੈਚ ਵਾਲੇ ਨੇ। ਕੱਲ ਮੈਂ ਕਿਹਾ ਮੋਟਰਸਾਈਕਲ ਸਿਖਾ ਦੇ, ਨਾ ਉੱਥੇ ਜਾਣਾ ਨਾ ਗੱਡੀ ਖੁਦ ਸਟਾਰਟ ਕਰਨੀ। ਮੇਰੇ ਤੇ ਸਾਰਾ ਕੁਝ ਛੱਡ ਦਿਆ ਕਰੋ, ਘਰ ਦੇ ਕੰਮ ਵੀ ਕਰ, ਉਹ ਵੀ ਧਿਆਨ ਰੱਖ ਜਦੋਂ ਘਰੇ ਹੋ। ਚੱਲ ਖੜਾ ਹੋ, ਬ- ਰੱਖ ਟੀਵੀ ਇਹਨੂੰ, ਫੋਨ ਨੂੰ। ਇਹਨੇ ਤਪਾ ਮਾਰਿਆ, ਫੋਨ ਨੇ ਘਰ ਖਰਾਬ ਕਰ ਰੱਖਿਆ। ਫਿਰ ਕਹਿੰਦਾ ਜਨਾਨੀਆਂ ਤਿਆਰ ਹੋ ਕੇ ਨਹੀਂ ਰਹਿੰਦੀਆਂ, ਜਨਾਨੀਆਂ ਨੇ ਤਿਆਰ ਹੋ ਕੇ ਕਿੱਥੇ ਜਾਣਾ? ਤੂੰ ਤਾਂ ਉੱਤੋਂ ਨੀ ਥੱਲੇ ਆਉਂਦਾ। ਫਾਲਤੂ ਦਾ ਦਿਮਾਗ ਖਰਾਬ। ਇਹੋ ਜਿਹੇ ਜਵਾਕ ਆ ਤੇਰੇ ਵਰਗੇ ਨਾ ਇਹ ਗੱਲ ਸੁਣਦੇ ਆ। ਹੁਣ ਚੱਕ ਕੇ, ਹੁਣ ਫੋਨ ਚੱਕ ਲੈ, ਹੁਣ ਫੋਨ,
ਕੀ ਹੋ ਗਿਆ?
ਹੁਣ ਫੋਨ ਇਹ ਇਹ ਉਧਰ ਨੂੰ ਰੱਖ ਦੇ।
ਖੜ ਜਾ, ਕੰਮ ਕਰ ਲਿਆ।
ਕੰਮ ਸਾਰਾ ਦਾ, ਟੀਵੀ 'ਚ ਵੀ ਕੰਮ, ਫੋਨ 'ਚ ਵੀ ਕੰਮ ਕੰਮ ਆ। ਮੈਂ ਤਾਂ ਚੱਲੀ ਆਪ ਦੋ ਤਿੰਨ ਘੰਟੇ ਕਿਧਰੇ ਨਿਕਲੀ। ਇਹ ਬੰਦੇ ਨੇ ਖੂਨ ਜਿਹੜਾ ਪੀਤਾ ਇਹ ਰੱਖ ਦੇ, ਰੱਖ ਦੇ। ਮੂੰਹ ਤੇ ਮਾੜਾ ਮੋਟਾ ਕੋਈ ਲਾਤਾ ਵੀ ਸਮਰ ਜੂਗਾ। ਧੋ ਲਓ ਹੁਣ ਇਹਨੂੰ ਪੰਜ ਮਿੰਟ ਹੈਂ, ਮੂੰਹ ਧੋ ਲਓ।
ਮੈਂ ਧੋਣਾ ਉੱਠਦਾ।
ਰਾਤ ਨੂੰ ਨਾ ਆਇਓ ਇਹ ਤੋਂ ਬਾਅਦ ਛੇ। ਕੀ ਕਹਿੰਦੇ ਹੋ?
ਨਿੱਕਰ ਪਾਈ ਹੈ ਮੇਰੇ।
ਕੀ ਕਹਿੰਦੇ ਹੋ?
ਕੱਪੜੇ ਤਾਂ ਧੋਣੇ ਆ।
ਕੱਪੜੇ ਕਿਹੜੇ? ਉਹ ਵੀਹ ਕੱਪੜੇ ਆ ਜਵਾਕਾਂ ਦੇ, ਮਾੜੇ ਟੀ-ਸ਼ਰਟਾਂ ਨੇ ਦੋ। ਨਹਾਉਂਗੇ ਉੱਥੇ ਮਲਦੇ ਹੋ ਮਾੜੀਆਂ ਜੀਆਂ। ਦੋ ਕੱਪੜਿਆਂ ਨੂੰ ਗਿਣਾਈ ਜਾਂਦੀ ਹੈ, ਮੈਂ ਏਡੇ ਏਡੇ ਢੇਰ ਧੋਣੀ ਹੈਗੀ, ਉਹ ਯਾਦ ਹੀ ਨਹੀਂਗਾ।
ਆ ਕੇ ਸੁਣਾਉਣਗੇ ਜੇ ਮੂੰਹ ਧੋਈ ਜਾਂਦੇ।
ਮੈਂ ਤਾਂ ਵਧੀਆ ਚੀਜ਼ ਲਾਈ ਹੈ।
ਵਧੀਆ ਚੀਜ਼ ਲਾਈ ਹੈ ਨਾ, ਦੇਖ ਮੈਂ ਵਧੀਆ ਕੰਮ ਕਰਦੀ ਹੈਗੀ, ਪਰ ਹੁਣ ਜੇ ਤੂੰ ਸਾਰਾ ਕੋਠੇ ਤੇ ਬੈਠਾ ਰਹੇਂਗਾ ਫਿਰ ਕੰਮ ਕਿਵੇਂ ਹੋਣਗੇ?
ਨਹੀਂ, ਇਹ ਧੋਣ ਤੋਂ ਹੀ ਪਤਾ ਲੱਗਦਾ ਵੀ ਵਧੀਆ।
ਧੋਣ ਤੋਂ ਪਤਾ ਲੱਗਦਾ। ਅੱਛਾ, ਇਹ ਮੈਂ ਵੀ ਕਿਤੋਂ ਦੇਖੀ ਹੈਗੀ।
ਹਾਂ,
ਦੇਖੋ ਮੇਰਾ ਫੇਸ ਵੀ ਤਾਂ ਇਹਨਾਂ ਤੋਂ ਚਮਕ ਰਿਹਾ ਹੈਗਾ। ਮੈਂ ਵੀ ਇਹ ਬਣਾ ਕੇ ਰੱਖਿਆ ਹੋਇਆ ਹੈਗਾ ਫੇਸ ਪੈਕ। ਨਹਾਉਣ ਤੋਂ ਬਸ ਪੰਜ ਮਿੰਟ ਪਹਿਲਾਂ, ਪੰਜ ਮਿੰਟ ਹੀ ਲਾਉਣਾ ਤੇ ਫਿਰ ਐਵੇਂ ਹੀ ਧੋ ਦੋ ਇਹਨੂੰ। ਇਹ ਵਧੀਆ ਗਾ, ਮੈਨੂੰ ਵੀ ਵਧੀਆ ਲੱਗਿਆ ਕਿਉਂਕਿ ਮੇਰੇ ਇੱਥੇ ਬਹੁਤ ਡਾਰਕ ਸਰਕਲ ਸੀਗੇ ਹਨਾ ਸਾਈਡਾਂ ਤੇ, ਇਸ ਤਰ੍ਹਾਂ ਤੇ ਬਹੁਤ ਵਧੀਆ ਲੱਗ ਰਿਹਾ ਫੇਸ।
ਇਹ ਤਾਂ ਬਾਹਲਾ ਘੈਂਟ, ਮੂੰਹ ਵੀ ਸਾਫ਼ ਹੋ ਗਿਆ।
ਘੈਂਟ ਹੈ। ਹੋਰ
ਨਹੀਂ, ਜਦੋਂ ਧੋਣੇ ਆ ਨਾ ਉਦੋਂ ਹੀ ਪਤਾ ਲੱਗਦਾ ਵੀ ਇਹ ਵਧੀਆ ਚੀਜ਼ ਹੈ।
ਹਾਂ, ਬਸ ਇਹਨੂੰ ਰਗ ਕਹਿੰਦੇ ਰਗੜ ਕੇ ਨੀ ਧੋਣਾ ਇਹਨੂੰ, ਐਂ ਧੋਣਾ ਪੈਣਾ ਬਸ, ਜਿਵੇਂ ਵੀ ਮਤਲਬ ਬੇਸਣ ਨੂੰ ਰਗੜਦੇ ਆ, ਰਗੜਨਾ ਨਹੀਂ। ਲਾਓ ਤੇ ਪੰਜ ਮਿੰਟਾਂ ਬਾਅਦ, ਪੰਜ ਮਿੰਟਾਂ ਤੋਂ ਵੱਧ ਲਾਉਣਾ ਨਹੀਂ। ਸਮਾਨ ਲਿਆ ਥੋੜਾ ਜਿਹਾ ਘੱਟ ਹੈਗਾ, ਕਿਸੇ ਦਿਨ ਫਿਰ ਹੋਰ ਬਣਾ ਕੇ ਰੱਖੋ, ਖਤਮ ਖਤਮ ਹੋ ਗਿਆ।
ਨਹੀਂ, ਥੋੜਾ ਥੋੜਾ ਗਿੱਲਾ ਕਰ ਕਰਕੇ ਲੈਂਦਾ ਨਾ, ਬਹੁਤ ਸੋਹਣਾ।
ਹਾਂ, ਹੋਰ ਮੂੰਹ ਤਾਂ ਤੇਰਾ ਚਮਕਾ ਮਾਰਨ ਲੱਗ ਗਿਆ ਜਿਵੇਂ ਲਾਈਟ ਮਾਰਦੀ ਹੈ।
ਲੈ, ਇਹ ਤਾਂ ਚੱਕ ਦੇ ਫੱਟੇ ਤੂੰ, ਸੋਹਣਾ ਸੋਹਣਾ ਬਣਾਤਾ ਮੈਨੂੰ।
ਆਹ ਦੇਖ ਦੇਖ, ਪਰ ਮੇਰੇ ਨਾਲੋਂ ਜ਼ਿਆਦਾ ਤਾਂ ਨਹੀਂ।
ਹੂੰ, ਤੂੰ ਤਾਂ ਬਾਹਲੀ ਸੋਹਣੀ ਆ।
ਜ਼ਿਆਦੇ ਨਾ ਬੋਲ ਕੁਛ, ਐਵੇਂ ਨਹੀਂ ਫਿਰ ਫਿਰ ਇਹਦਾ ਮਤਲਬ ਤੇਰੀ ਪਸੰਦ ਇਹੋ ਜਿਹੀ ਹੈ, ਸੋਹਣੀ ਨਹੀਂ ਤਾਂ।
ਕੰਮ ਕਰਨ ਦੇ ਮੈਨੂੰ ਵਿਹਲੀ ਜਨਾਨੀ ਤੋਂ।
ਆਏ ਤਾਂ ਕਹਿਣੀ ਨਹੀਂ ਕਦੇ, ਮੂੰਹ ਚੋਂ ਸ਼ਬਦ ਨਹੀਂ ਕੱਢਣੇ। ਨਹਾ ਕੇ ਚੱਜ ਦੇ ਕੱਪੜੇ ਪਾ ਕੇ ਫੇਰ ਥੱਲੇ ਆਉਣੇ ਚਾਹੀਦੇ ਹੋ।
ਆ ਨਿੱਕਰ ਬਨੈਣ ਪਾਉਣੀ ਆ,
ਆ ਲੈ ਜਾਓ ਚੱਕ ਕੇ, ਨਿੱਕਰ ਵੀ ਲੈ ਜਾਓ ਇਹਦੇ ਨਾਲ ਦੀ, ਆ ਪਾ ਲਿਓ।
ਐਡਾ ਨੀਤੂ ਦਾ ਕੀ ਕਰਨਾ। ਚੱਲ ਆਹੋ, ਗੱਲ ਤਾਂ ਘਰੇ ਹੀ ਆ ਵੀ ਤਾਂ।
ਚਲੋ ਆਏ ਮਾੜਾ ਮੋਟਾ ਚੱਜ ਦੇ ਸਵੇਰ ਦੇ ਨਹਾ ਕੇ ਵਧੀਆ ਪੱਗ ਪੁੱਗ ਬੰਨ ਕੇ ਵਧੀਆ ਬਹਿੰਦੇ, ਪਰ ਨਹੀਂ। ਹੱਸਦਾ ਜੇ ਕੀ ਆ, ਦੰਦ ਕੱਢ ਦੂੰ ਮੁੱਕੀ ਮਾਰ ਕੇ। ਬਾਰ ਬਾਰ ਆ ਜਾਂਦਾ ਰਸੋਈ ਚ ਜਾਂਦੇ, ਇੱਧਰ ਆਓ ਪਹਿਲਾਂ ਤਾਂ। ਕਰਦੇ ਕੀ ਹੋ ਤੁਸੀਂ ਦੇਖਾਂ? ਓਏ ਕੀ ਕਰਦੇ ਹੋ?
हाँ, कुछ नहीं।
ਬਾਰ ਬਾਰ ਦਿਖਾਓ ਮੈਨੂੰ ਕੀ ਕਰਦੇ ਹੋ।
कुछ नहीं लग।
ਇਹ ਕੀ ਆ? ਕੀ ਕਰਦੇ ਹੋ? ਦਿਖਾਓ ਹੱਥਾਂ 'ਚ ਕੀ ਆ?
ये ले डॉग Dog food.
ਇਹ ਕੀ ਆ? ਉਹਨਾਂ ਦਾ ਢਿੱਡ ਪਾੜ ਦੋਗੇ ਤੁਸੀਂ ਸਾਰਾ ਦਿਨ ਖਵਾ ਖਵਾ ਕੇ।
कुछ नहीं, बहुत सारे कुत्तों को खिलाते हैं हम।
ਕੁੱਤਿਆਂ ਤੁਸੀਂ ਠੇਕਾ ਲੈ ਰੱਖਿਆ।
दयालु बंदे हैं, चलो।
ਦਿਆਲੂ ਬੰਦੇ ਜ਼ਿਆਦੇ ਵੀ ਨਾ ਬਣੋ। ਜਲਦੀ ਆ ਜਾਓ ਪਿੰਦਰ, ਹੁਣ ਕੰਮ ਕਰਨਾ ਥੋੜਾ ਜਿਹਾ। ਬਸ ਇੱਕ ਵਾਰੀ ਆ ਜਾਂਦੇ, ਮੈਂ ਤੈਨੂੰ ਭੇਜ ਦੇ।
बारह कुत्तों को खिला के आऊंगा।
ਬਾਰਾਂ ਕੁੱਤਿਆਂ ਨੂੰ ਕਿਸੇ ਨੇ ਦੱਸਿਆ ਹੋਇਆ। ਬਾਰ ਬਾਰ ਆਉਂਦੇ ਆ ਕਿ ਫੀਡ ਵਾਲੀ ਜੇ ਡੌਗ ਫੀਡ ਆ ਕਿ ਉਹ ਲਿਆ ਕੇ ਰੱਖੀ ਹੋਈ ਆ, ਭਰ ਕੇ ਮੁੱਠੀਆਂ ਲੈ ਜਾਂਦੇ ਉਹਨਾਂ ਨੂੰ ਪਾਉਣ ਨੂੰ। ਕਹਿੰਦਾ ਬਾਰਾਂ ਨੂੰ ਖਿਲਾ ਕੇ ਆਉਂਗਾ ਵੀ ਬਾਰਾਂ ਤੈਨੂੰ ਕਿਸੇ ਨੇ ਦੱਸਿਆ ਹੋਇਆ। ਇਹੋ ਜਿਹਾ ਹਜੇ ਉਹ ਮਹਾਰਾਜ ਗੱਲ ਹੋ ਗਈ। ਮੈਂ ਜਦ ਤੈਨੂੰ ਕਿਹਾ ਵੀ ਉੱਤੇ ਜਾ ਕੇ ਕੰਮ ਕਰ ਲੈ, ਤੂੰ ਕੀ ਕਰਕੇ ਆਇਆ? ਫੋਨ ਦੇਖ ਕੇ ਆ ਗਿਆ।
फोन देख के नहीं, मैं पिंटरेस्ट से ਉਹ ਬਣਾ ਕੇ ਕਟਆਊਟ ਪੇਸਟ ਕਰਨਾ, ਲੇਆਊਟ ਕਰਨਾ।
ਮੰਮੀ, ਇਹ ਪਿੰਟਰੈਸਟ ਪੁੰਟਰੈਸਟ ਕੁਛ ਨਹੀਂ ਕਰਕੇ ਆਇਆ।
ਹਾਂ ਵਾ।
ਇਹ ਪਿੰਟਰੈਸਟ ਪੁੰਟਰੈਸਟ ਕੁਛ ਨਹੀਂ ਕਰਕੇ ਆਇਆ, ਬਸ ਫੋਨ ਦੇਖ ਕੇ ਆਇਆਗਾ।
ਇਹ ਨਾ ਅੱਗ ਦੇ ਵਿੱਚ ਕੀ ਆ? ਕੁਛ ਹੋਰ ਕੰਮ ਨਹੀਂ, ਸਾਡੀ ਤਾਂ ਲੜਾਈ ਹੋਈ ਜਾਂਦੀ ਆ ਮਾਂ।
ਲੜਾਈ ਕਾਹਦੀ ਪਾਉਂਦੀ ਆ? ਸਹੀ ਗੱਲ ਕਹਿੰਦੀ ਆ।
ਕੰਮ ਲਈ ਡੰਗਰ ਖੁੱਦਾਂ ਨੂੰ ਕੋਈ ਕੰਮ ਨਹੀਂ।
ਤੇ ਬਈ ਆਪਾਂ ਲਾ ਲਈ ਮੱਛਰਦਾਨੀ, ਇਹ ਵੱਲ ਲੈ ਕੇ ਆਂਦੀ ਸੀ ਕਿਉਂਕਿ ਮੱਛਰ ਬਹੁਤ ਹੈ। ਫਿਰ ਬੈੱਡ ਤੇ ਲੱਗਦੇ ਨੇ ਸਾਰੇ, ਨੀਚੇ ਹੀ ਲਾ ਲੈਂਦੇ ਆ, ਇਸ ਤਰ੍ਹਾਂ ਪੈ ਜਾਂਦੇ ਆ ਆਪਾਂ।
ਮੱਛਰ ਨੇ ਖਾ ਲਿਆ ਮੈਂ।
ਤੇ ਬਸ ਨਿਮਰਤ ਕਰ ਰਿਹਾ ਕੰਮ।
ਗਾਇਸ, ਦੇਖੋ ਮੈਂ
ਇਹ ਪੜ੍ਹਾਈ ਕਰਨ ਨੂੰ ਕਿਹਾ ਮੈਂ ਤੈਨੂੰ, ਪੈਰਾਗ੍ਰਾਫ ਲਿਖਣ ਨੂੰ, ਇਹ ਕੀ ਕਰੀ ਜਾਂਦਾ?
ਇਹ ਮੈਂ ਡੱਕ ਦੇਖਦਾ।
ਪੇਪਰ 'ਚ ਡੈਕੋਰੇਸ਼ਨ ਕਰਾਈ।
ਹਾਂ।
ਗਾਇਸ, ਰਾਤ ਦੇ ਵੱਜ ਗਏ ਨੌਂ ਤੇ ਹੁਣ ਆਪਾਂ ਕਰਦੇ ਬਲੌਗ the and. ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਬਾਏ ਬਾਏ। ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਐ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। Good night.
ਕਹਿੰਦਾ Guys, question ਕਰ ਲੈ ਇੱਕ ਵਾਰ ਮੈਂ।
Good night. ਜ਼ਿਆਦਾ ਵੀ ਨਾ ਕਰਿਆ ਕਰ। ਆਹ ਮੁੰਨ ਤੇ ਕੈਂਚੀ ਨਾਲ ਤੇਰੇ ਵਾਲ ਮਾਸੀ ਨੇ।
ਗਾਇਸ, ਦੇਖੋ ਮੈਂ ਦੇਖੋ ਦੇਖੋ ਗਾਇਸ, ਮੈਂ ਆਪਣੀ ਫਰੈਂਡ ਵਾਸਤੇ ਬਣਾ ਰਹੀ ਹਾਂ, ਬਟ ਗਾਇਸ, ਹਜੇ ਨਹੀਂ ਦਿਖ ਰਿਹਾ ਕਿਉਂਕਿ ਨਾ ਮੈਂ ਥੋੜਾ ਲਾਈਟ ਲਾਈਟ ਕੀਤਾ ਹੈ। ਮੰਮੀ ਨੂੰ ਕਿੰਨਾ ਸੋਹਣਾ ਲੱਗ ਰਿਹਾ। ਦੇਖੋ ਗਾਇਸ, ਕਾਲਾ ਕਾਲਾ ਕਰ।